ਧੂਣੇ 'ਚ ਬਿਠਾਇਆ ਹੋਇਆ, ਕਹਿੰਦਾ ਬਹਿ ਜਾਓ, ਸਾਰਾ ਕੰਮ ਆਪੇ ਕਰਾ ਲੂੰਗਾ ਮੈਂ। ਤੁਸੀਂ ਦੇਖੋ ਬਾਹਰ ਤਿਆਰੀ ਵੀ ਹੋ ਰਹੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਕਿੱਦਾਂ ਕੋਈ ਕਿੱਥੋਂ ਸਮਾਨ ਆ ਰਿਹਾ, ਕੀ ਹੋ ਰਿਹਾ, ਸਾਨੂੰ ਕੁਝ ਨਹੀਂ ਪਤਾ। ਨਾ ਮੈਂ ਬਣਾਏ ਸੀ, ਨਾ ਸੁਣੋ, ਨਾ ਮੈਂ ਬਣਾਏ ਸੀ, ਨਾ ਮੈਂ ਬਣਾ ਸਕਦਾ। ਉਸ ਮਾਲਕ ਦਾ ਹੁਕਮ ਆਇਆ ਸੀ, ਮਹਾਦੇਵ ਨੇ ਕਰਵਾਇਆ ਸੀ। ਕਾਲ ਭੈਰਵ ਜੀ ਨੂੰ ਦਰਬਾਰ ਅਰਪਿਤ ਹੈ, ਠੀਕ ਹੈ, ਧੂਣਾ ਅਰਪਿਤ ਹੈ, ਤੇ ਉਹਨਾਂ ਦੇ ਹੁਕਮ ਤੋਂ ਬਿਨਾ ਦਰਬਾਰ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਧੂਣਾ ਕਦੀ ਸ਼ਾਂਤ ਨਹੀਂ ਹੁੰਦਾ, ਠੀਕ ਹੈ। ਉੱਪਰ ਲੱਗੂਗਾ ਸ਼ਾਂਤ, ਅੰਦਰ ਚੱਲਦਾ ਹੋਊਗਾ, ਠੀਕ ਹੈ। ਤੁਸੀਂ ਲੱਕੜ ਉੱਪਰ ਪਾਓ, ਜਿਹੜੀ ਮਰਜ਼ੀ ਪਾਓ, ਠੀਕ ਹੈ, ਉਹ ਮਾਲਕ ਨੇ ਆਪਣੇ ਆਪ, ਅਗਨੀਦੇਵ ਨੇ ਆਪਣੇ ਆਪ ਪ੍ਰਗਟ ਹੋ ਜਾਣਾ ਹੈ। ਤੇ ਦੁਨੀਆ ਦੀ ਕੋਈ ਵੀ ਬਿਮਾਰੀ ਐਸੀ ਨਹੀਂ ਹੈ ਜਿਹੜੀ ਕਹਿਣਾ ਮਤਲਬ ਠੀਕ ਨਾ ਹੋਵੇ, ਆਟੋਮੈਟਿਕ ਮਹਾਦੇਵ ਦੇ ਹੁਕਮ ਨਾਲ ਠੀਕ ਹੋ ਜਾਂਦੀ ਹੈ। ਕਹਿੰਦੇ ਆਓਗੇ ਝੁੱਕ ਕੇ ਤਭੀ ਪਾ ਕੇ ਜਾਓਗੇ। ਕਹਿੰਦੇ ਹੰਕਾਰ ਲਾਓਗੇ ਤਾਂ ਕਿਆ ਲੈ ਕੇ ਆਓ ਤੇ ਕਿਆ ਲੈ ਕੇ ਜਾਓਗੇ। ਕਹਿੰਦੇ ਹੰਕਾਰ ਨਾਲ ਨਾ ਆਓ, ਜੇ ਦਰਬਾਰ ਦੇ ਵਿੱਚ ਆਓਗੇ ਹਮੇਸ਼ਾ ਨੀਵਾਂ ਹੋ ਕੇ ਆਓ। ਬੜਾ ਪਵਿੱਤਰ ਦਿਨ ਹੈ, ਮਹਾਸ਼ਿਵਰਾਤਰੀ ਹੈ, ਜਿੰਦਾ ਸਾਰੇ ਸ਼ਿਵ ਭਗਤ ਪੂਰੇ ਸਾਲ ਦਾ ਇੰਤਜ਼ਾਰ ਕਰਦੇ ਹੈ। ਆਪਾਂ ਪੂਰੇ Ludhiana ਵਾਸੀ, ਪੂਰੇ ਪੰਜਾਬ ਵਾਸੀ, ਪੂਰੇ ਹਿੰਦੁਸਤਾਨ ਵਾਸੀ, ਜਿਹੜੀ ਜਿਹੜੀ ਸੰਗਤ ਮਹਾਦੇਵ ਦੇ ਦਰਬਾਰ 'ਚ ਆਉਣਾ ਚਾਹੁੰਦੀ ਹੈ ਤੇ ਖੁੱਲ੍ਹ ਕੇ ਆ ਸਕਦੀ ਹੈ ਕਿ ਖੁੱਲ੍ਹਾ ਨਿਮੰਤਰਣ ਮਹਾਦੇਵ ਵੱਲੋਂ।
ਸ਼ਿਵਰਾਤਰੀ ਦਾ ਮਹਾਪਰਵ ਆ ਰਿਹਾ ਹੈਗਾ ਔਰ ਇਹਦੀਆਂ ਤਿਆਰੀਆਂ ਜਿਹੜੀਆਂ ਨੇ ਭਗਤਗਣ ਜੋਰਾਂ ਸ਼ੋਰਾਂ ਨਾਲ ਕਰ ਰਹੇ ਨੇ ਔਰ ਖਾਸ ਕਰਕੇ ਜਿਹੜੇ ਪ੍ਰਾਚੀਨ ਸਥਾਨ ਨੇ ਸਾਡੇ Ludhiana ਦੇ ਵਿੱਚ, ਉਹਨਾਂ ਦੇ ਵਿੱਚ ਮਹਾਸ਼ਿਵਰਾਤਰੀ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਬੇਹੱਦ ਧੂਮਧਾਮ ਨਾਲ ਅਤੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਮੈਂ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਸ਼ਮਸ਼ਾਨ ਘਾਟ ਵੀ ਹੈ, ਜਿੱਥੇ ਹਰ ਜੀਵ ਦੀ ਨੀਤੀ ਤੈਅ। ਪਰ ਸਭ ਤੋਂ ਪਹਿਲਾਂ ਭੋਲੇ ਬਾਬਾ ਦੀ ਉਸ ਸ਼ਿਵਰਾਤਰੀ ਦੀ ਤਿਆਰੀਆਂ ਦੀ ਗੱਲ ਕਰ ਲੈਂਦੇ ਆ, ਜਿੱਥੇ ਇਹਨਾਂ ਤਿਆਰੀਆਂ ਦੇ ਵਿੱਚ ਪੰਡਾਲ ਸਜਾਏ ਜਾ ਰਹੇ ਨੇ, ਬਹੁਤ ਹੀ ਖੂਬਸੂਰਤ ਜਿਹੜੇ ਨੇ ਝੂਮਰ ਲਗਾਏ ਜਾ ਰਹੇ ਨੇ, ਫੁੱਲਾਂ ਦੇ ਇਹ ਝੂਮਰ ਬਣਾਏ ਗਏ ਨੇ, ਬੇਹੱਦ ਖੂਬਸੂਰਤ ਪੰਡਾਲ ਨੇ। ਸਭ ਤੋਂ ਪਹਿਲਾਂ ਤੁਹਾਨੂੰ ਗਊਸ਼ਾਲਾ ਔਰ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਇਹਨਾਂ ਤਿਆਰੀਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਮੌਜੂਦ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਜਿੱਥੇ ਭੋਲੇ ਬਾਬਾ ਦੀ ਇੱਥੇ ਜਿਹੜੀ ਸ਼ਿਵਰਾਤਰੀ ਮਹਾਪਰਵ ਜਿਹੜਾ ਹੈ ਉਹ ਮਨਾਇਆ ਜਾਣਾ ਹੈਗਾ, ਕਿਉਂਕਿ ਕਹਿੰਦੇ ਨੇ ਕਿ ਭੋਲੇ ਬਾਬਾ ਜਾਂ ਤਾਂ ਕੈਲਾਸ਼ ਤੇ ਜਾਂ ਫਿਰ ਸ਼ਮਸ਼ਾਨ, ਇਹਨਾਂ ਦੋਨਾਂ ਦੇ ਵਿੱਚ ਵਾਸ ਕਰਦੇ ਨੇ, ਕਿਉਂਕਿ ਕੋਈ ਐਸਾ ਭੂਤ ਪ੍ਰੇਤ ਜਾਂ ਫਿਰ ਜੀਵ ਨਿਰਜੀਵ ਚੀਜ਼ ਨਹੀਂ ਜੋ ਭੋਲੇ ਬਾਬਾ ਦੇ ਅਧੀਨ ਨਾ ਹੋਵੇ, ਉਹਨਾਂ ਦੀ ਆਗਿਆ ਤੋਂ ਬਾਹਰ ਹੋਵੇ, ਕਿਉਂਕਿ ਨੇਤੀ ਤੈ ਭਗਵਾਨ ਸ਼ੰਕਰ ਨੂੰ ਜਿਹੜਾ ਹੈਗਾ ਕਿਹਾ ਜਾਂਦਾ ਹੈ ਕਿ ਉਹਨਾਂ ਵੱਲੋਂ ਹੀ ਇਹ ਹਰ ਜੀਵ ਦੀ ਨੀਤੀ ਤੈਅ ਕੀਤੀ ਜਾਂਦੀ ਹੈ। ਅਖੀਰ ਦੇ ਵਿੱਚ ਕਿਸਮਤ ਵਾਲਾ ਉਹਨਾਂ ਦੇ ਚਰਨਾਂ ਦੇ ਵਿੱਚ ਹੀ ਵਿਰਾਜਮਾਨ ਹੁੰਦਾ ਹੈ, ਜਿੱਥੇ ਉਹਨਾਂ ਦੀ ਅਗਰ ਨਜ਼ਰ ਸਵੱਲੀ ਹੋ ਜਵੇ ਤਾਂ ਉਹਨਾਂ ਦੀ ਚਰਨਾਂ ਦੀ ਧੂਲ ਬਣਦਾ ਹੈ। ਉਹੀ ਭੋਲੇ ਬਾਬਾ ਦੀ ਬਰਾਤ ਚੱਲਣੀ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀਆਂ ਖੂਬਸੂਰਤ ਤਿਆਰੀਆਂ ਹੋ ਰਹੀਆਂ ਨੇ। ਇੱਧਰ ਦਸੀਏ ਤਾਂ 17ਵਾਂ ਮਹੋਤਸਵ ਜਿਹੜਾ ਹੈ ਮਨਾਇਆ ਜਾਏਗਾ। ਪਿਛਲੇ 17 ਸਾਲਾਂ ਤੋਂ ਲਗਾਤਾਰ ਪ੍ਰਾਚੀਨ ਗਊਸ਼ਾਲਾ ਔਰ ਸ਼ਮਸ਼ਾਨ ਘਾਟ ਦੇ ਵਿੱਚ ਮਹਾਸ਼ਿਵਰਾਤਰੀ ਦਾ ਪਰਵ ਮਨਾਇਆ ਜਾਂਦਾ ਹੈ ਔਰ ਇਸ ਵਾਰ 17ਵਾਂ ਇਹ ਮਹੋਤਸਵ ਮਨਾਇਆ ਜਾਏਗਾ। ਪਰ ਇਸ ਦੇ ਨਾਲ ਨਾਲ ਤਿਆਰੀਆਂ ਤਾਂ ਪੂਰੇ Ludhiana ਦੇ ਵਿੱਚ ਚੱਲ ਰਹੀਆਂ ਨੇ, ਹਰ ਸੜਕ ਹਰ ਚੁਰਾਹੇ ਤੇ ਚੱਲ ਰਹੀਆਂ ਨੇ। ਅੱਜ ਗੱਲ ਇੱਕ ਹੋਰ ਕਰਾਂਗੇ, ਤੁਹਾਨੂੰ ਜਿਹੜੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਉਹ ਇੱਕ ਐਸੇ ਪਵਿੱਤਰ ਧੂਣੇ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੋ ਪਿਛਲੀ ਇੱਕ ਸਦੀ ਤੋਂ ਲਗਾਤਾਰ ਨਿਰੰਤਰ ਅਲਖ ਜਗਾ ਰਿਹਾ ਹੈ ਔਰ ਜਿਹਦੀ ਪਵਿੱਤਰ ਧੂਣੀ ਜਿਹੜੀ ਹੈ ਉਹ ਅੰਦਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਇਸ ਪਵਿੱਤਰ ਧੂਣੀ ਦੇ ਨਾਲ ਮਹੱਤਵ ਕਿੰਨੇ ਜੁੜੇ ਹੋਏ ਹੈ ਉਹ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸ਼ਿਵਨੰਦੀ ਖੁਦ ਇੱਥੇ ਮੌਜੂਦ ਨੇ। ਸ਼ਿਵਨੰਦੀ ਜਿਹੜੇ ਨੇ ਜੋ ਇੱਥੇ ਸੇਵਾ ਕਰਦੇ ਨੇ ਉਹ ਇਸ ਪਵਿੱਤਰ ਧੂਣੇ ਬਾਰੇ ਵੀ ਦੱਸਣਗੇ ਔਰ ਉਸ ਵਿਭੂਤੀ ਬਾਰੇ ਵੀ ਦੱਸਣਗੇ ਜੋ ਇਹ ਵਿਭੂਤੀ ਜਿਹੜੀ ਹੈਗੀ ਹੈ ਇਸ ਪਵਿੱਤਰ ਧੂਣੇ ਚੋਂ ਨਿਕਲੀ ਹੋਈ ਪਵਿੱਤਰ ਵਿਭੂਤੀ ਕਿੰਨੇ ਰੋਗਾਂ ਨੂੰ ਕੱਟਦੀ ਹੈ, ਕਿੰਨੇ ਕਸ਼ਟਾਂ ਨੂੰ ਕੱਟਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਸ਼ਿਵਨੰਦੀ ਮਹਾਰਾਜ ਜੀ ਨੂੰ ਇਹ ਸੇਵਾ ਮਿਲੀ ਹੈ ਕਿ ਇਹ ਸਦੀਆਂ ਸਦੀਆਂ ਤੋਂ ਅਲਖ ਜਗਾਈ ਹੋਈ ਜਿਹੜੀ ਅਲਖ ਅੱਜ ਵੀ ਨਿਰੰਤਰ ਉਸੇ ਤਰ੍ਹਾਂ ਨਾਲ ਪ੍ਰਚੰਡ ਰੂਪ ਦੇ ਵਿੱਚ ਵਿਰਾਜਮਾਨ ਹੈ। ਸ਼ਿਵਨੰਦੀ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸ਼ਿਵਨੰਦੀ ਜੀ, ਧੂਣੇ ਬਾਰੇ ਵੀ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਮਹਾਪਰਵ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਹਰ ਜਨ ਚਾਹੁੰਦਾ ਹੈ ਕਿ ਭੋਲੇ ਬਾਬਾ ਦਾ ਬਰਾਤੀ ਬਣੇ। ਕਿੱਦਾਂ ਦੀਆਂ ਤਿਆਰੀਆਂ?
ਪਹਿਲੇ ਤੇ ਸਭ ਤੋਂ ਪਹਿਲੇ ਜੈ ਸ਼ੰਕਰ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਮਹਾਕਾਲ। ਸਾਰੇ ਵਰਲਡ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈਆਂ। ਇਹ ਜਿਹੜੀ 2026 ਨੂੰ ਜਿਹੜੀ ਮਹਾਸ਼ਿਵਰਾਤਰੀ ਆ ਰਹੀ ਹੈ ਦਿਨ ਸੰਡੇ ਨੂੰ, ਤੇ ਸਾਰੇ ਦੇ ਘਰ ਭੋਲੇਨਾਥ ਖੁਸ਼ੀਆਂ ਭਰੇ ਪਿਆਰ ਭੇਜੇ ਤੇ ਜਿਹੜਾ ਵੀ ਉਹਨਾਂ ਦਰਬਾਰ 'ਚ ਜਾਵੇ ਝੋਲੀਆਂ ਭਰ ਕੇ ਆਵੇ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਇਹ ਮਹੋਤਸਵ ਮੇਰੇ ਖਿਆਲ 17ਵਾਂ ਮਹੋਤਸਵ ਹੈ।
ਜੀ ਜੀ, ਭੋਲੇਨਾਥ ਜੀ ਦਾ ਹੁਕਮ ਦੇ ਨਾਲ 17ਵਾਂ ਮਹੋਤਸਵ ਮਹਾਦੇਵ ਜੀ ਮਨਵਾ ਰਹੇ ਹੈ ਆਪ ਆਪਣੀ ਇੱਛਾ ਦੇ ਨਾਲ। ਜੈ ਸ਼ੰਕਰ।
ਨਹੀਂ ਬਿਲਕੁਲ, ਕਿਉਂਕਿ ਭੋਲੇ ਬਾਬਾ ਦੀ ਬਰਾਤ ਨਿਕਲਣੀ ਹੈ ਤਾਂ ਉਹ ਜੋ ਸ੍ਰਿਸ਼ਟੀ ਦੇ ਸੰਚਾਲਕ ਨੇ, ਕਹੀਏ ਕਿ ਮ੍ਰਿਤਿੂ ਦੇ ਦੇਵਤਾ ਵੀ ਨੇ, ਉਹਨਾਂ ਦੇ ਮਰਜ਼ੀ ਤੋਂ ਬਿਨਾਂ ਤਾਂ ਕਹਿੰਦੇ ਪੱਤਾ ਵੀ ਨਹੀਂ ਹਿਲਦਾ। ਕਿੱਦਾਂ ਦੀਆਂ ਤਿਆਰੀਆਂ, ਕਿੰਨਾ ਕੁ ਅੱਜ ਉਤਸ਼ਾਹ ਹੈਗਾ ਭੋਲੇ ਬਾਬਾ ਦੀ ਬਰਾਤੀ ਬਣਨ ਦਾ?
ਦੇਖੋ, ਪਿਛਲੇ 2 ਮਹੀਨਿਆਂ ਤੋਂ ਜਿਹੜੇ ਭੋਲੇਨਾਥ ਨੇ ਜਿਹੜੀ ਆਪਣੀ ਸੁਸਾਇਟੀ ਬਣਾਈ ਹੋਈ ਹੈ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ, ਉਸ ਸੁਸਾਇਟੀ ਦੇ ਅਧਿਅਕਸ਼ ਮਹਾਦੇਵ ਖੁਦ ਆਪ ਹੈ, ਠੀਕ ਹੈ। ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਸੇਵਾਦਾਰ ਲਾਏ ਹੈ, ਕਿ ਕੋਈ ਨਾਮ ਦੇ ਨਾਲ ਸੇਵਾਦਾਰ ਨਹੀਂ ਹੈ, ਕੌਮ ਦੇ ਕਾਮ ਦੇ ਨਾਲ ਸੇਵਾਦਾਰ ਹੈ। ਜਿਸ ਮਾਲਕ ਨੇ ਹੁਕਮ ਲਾਇਆ, ਕਾਕਾ ਤੇਰੀ ਸੇਵਾ ਲੱਗੀ ਹੈ, ਕਿੱਥੋਂ ਕਿੱਥੋਂ ਕਿਹੜੇ ਸੇਵਾਦਾਰ ਦਾ ਹੁਕਮ ਲਾਇਆ ਉਸ ਮਾਲਕ ਦੇ ਆਦੇਸ਼ ਨਾਲ, ਕਿਉਂਕਿ ਉਹ ਕਣ ਕਣ ਦਾ ਵਾਸੀ ਹੈ, ਸਮਝੇ, ਹਰ ਹਰ ਵਿੱਚ ਵਾਸ ਕਰਦਾ ਹੈ ਤੇ ਉਹਦਾ ਜਿਹਨੂੰ ਹੁਕਮ ਆਉਂਦਾ ਉਹੀ ਆਉਂਦਾ ਹੈ। ਤੇ ਆਪਾਂ ਸਾਰੇ ਸੇਵਾਦਾਰ ਹੈ, ਤੁਸੀਂ ਵੀ ਸੇਵਾਦਾਰ ਹੋ, ਮਾਲਕ ਨੇ ਡਿਊਟੀ ਲਾਈ ਹੈ ਤੁਹਾਡੀ, ਠੀਕ ਹੈ। ਤੇ ਭੋਲੇ ਸ਼ੰਕਰ ਜੀ ਜਿਹੜਾ ਸੰਡੇ ਨੂੰ ਸ਼ਿਵ ਵਿਵਾਹ ਹੋ ਰਿਹਾ, ਉਸ ਮਾਲਕ ਦੇ ਹੁਕਮ ਦੇ ਨਾਲ ਹੋ ਰਿਹਾ। ਦੇਖੋ ਹਰ ਸੁਸਾਇਟੀ ਦਾ ਜੋ ਕਹਿੰਦੇ ਆ, ਆਪਾਂ ਕਹਿੰਦੇ ਹਾਂ ਸੇਵਾਦਾਰ ਲੱਗੇ ਹੁੰਦੇ ਆ, ਕੋਈ ਸਮਾਨ ਢੋ ਰਿਹਾ, ਕੋਈ ਕੁਛ ਕਰ ਰਿਹਾ। ਇੱਥੇ ਦੇਖੋ ਮਾਲਕ ਨੇ ਚੁੱਪਚਾਪ ਆਪਣੇ ਧੂਣੇ 'ਚ ਬਿਠਾਇਆ ਹੋਇਆ, ਕਹਿੰਦਾ ਬਹਿ ਜਾਓ, ਸਾਰਾ ਕੰਮ ਆਪੇ ਕਰਾ ਲੂੰਗਾ ਮੈਂ। ਤੁਸੀਂ ਦੇਖੋ ਬਾਹਰ ਤਿਆਰੀ ਵੀ ਹੋ ਰਹੀ ਹੈ, ਸਾਨੂੰ ਤਾਂ ਪਤਾ ਨਹੀਂ ਕਿੱਥੋਂ ਕਿੱਦਾਂ ਕੋਈ ਕਿੱਥੋਂ ਸਮਾਨ ਆ ਰਿਹਾ, ਕੀ ਹੋ ਰਿਹਾ, ਸਾਨੂੰ ਕੁਛ ਨਹੀਂ ਪਤਾ। ਕਿਉਂਕਿ ਕਹਿੰਦੇ ਜਿੰਦਾ ਮਾਲਕ ਰਕਸ਼ਕ ਹੋ, ਜਿਸ ਸੁਸਾਇਟੀ ਦਾ ਕਹਿੰਦੇ ਨਿਰਮਾਤ ਮਾਲਕ ਹੋਵੇ ਆਪ ਭੋਲੇਨਾਥ ਜੀ, ਤੇ ਉਹ ਸੁਸਾਇਟੀ ਨੂੰ ਕੋਈ ਕਮੀ ਨਹੀਂ ਹੁੰਦੀ। ਕਿ ਹੁਣ ਤੁਸੀਂ ਇਸ ਵਾਰੀ ਹਰ ਵਾਰੀ ਭੋਲੇਨਾਥ ਜੀ ਵੱਡਾ ਕਰ ਰਹੇ ਹੈ, ਕਿਉਂਕਿ ਉਸ ਮਾਲਕ ਦਾ ਹੁਕਮ ਹੈ। ਕਿਉਂਕਿ ਕਹਿੰਦੇ ਕਰਨਾ ਵੀ ਉਹਨੇ, ਕਰਾਉਣਾ ਵੀ ਉਹਨੇ। ਕਹਿੰਦੇ ਉਹਦੇ
ਕਿਉਂਕਿ ਸ੍ਰਿਸ਼ਟੀ ਦਾ ਹਰੇਕ ਦਾ ਦੇਵੀ ਦੇਵਤਾ ਦਾ ਕਹੀਏ ਤਾਂ 33 ਕੋਟੀ ਕਹੇ ਜਾਂਦੇ ਆ। ਇੱਕ ਮਹਾਕਾਲੀ ਐਸੇ ਹੈ ਜੋ ਇਸ ਜਿਹੜੇ ਨਸ਼ਵਰ ਸਰੀਰ ਤੋਂ ਬਾਅਦ ਵੀ ਹੋਂਦ ਉਹਨਾਂ ਦੇ ਵਿੱਚ ਹੈ, ਭੂਤ ਪ੍ਰੇਤ ਉਹਨਾਂ ਦੇ ਅਧੀਨ।
ਮ੍ਰਿਤਿੂ ਦੇਵਤਾ ਕਿਹਨੂੰ ਕਹਿੰਦੇ ਆਪਾਂ? ਯਮਰਾਜ ਜੀ ਨੂੰ, ਠੀਕ ਹੈ। ਉਹਨਾਂ ਦੇ ਉੱਪਰ ਵੀ ਕਹਿਣਾ ਮਤਲਬ ਮਹਾਦੇਵ ਦਾ ਸ਼ਾਸਨ, ਪੂਰੀ ਪੂਰੀ ਸ੍ਰਿਸ਼ਟੀ ਬਣਾਉਣ ਵਾਲੇ ਮਹਾਦੇਵ ਮਹਾਕਾਲ ਜੀ, ਸਮਝੇ। ਉਹਨਾਂ ਕਹਿੰਦੇ ਮਹਾਦੇਵ ਦੇ ਅਨੇਕੋਂ ਨਾਮ ਹੈ, ਤੇ ਆਪਾਂ ਕਹਿੰਦੇ ਜੋ ਮਹਾਦੇਵ ਨੂੰ ਜਿਸ ਨਾਮ ਤੋਂ ਬੁਲਾਵਾਂਗੇ ਉਸੇ ਨਾਮ ਚ ਆਓਗੇ। ਤੁਸੀਂ ਕਹਿੰਦੇ ਬਾਬਾ ਆ ਜਾ, ਮੈਂ ਬੈਠਾ ਇਕੱਲਾ। ਬਾਬਾ ਕਹਿੰਦੇ ਟੈਨਸ਼ਨ ਕਾਹਤੋਂ ਲੈਣਾ, ਤੂੰ ਬਹਿ, ਮੈਂ ਆਪਣੇ ਆਪ ਚਲਾ ਲਾਂਗਾ ਸਾਰਾ। ਹੁਣ
ਬਿਲਕੁਲ, ਅਨੇਕਾਂ ਰੂਪਾਂ ਦੀ ਤੁਸੀਂ ਗੱਲ ਕੀਤੀ, ਮੈਂ ਜਿਹੜਾ ਦੇਖਿਆ ਹੈਗਾ ਤੁਹਾਡੇ ਵੱਲੋਂ ਵੀ ਕਈ ਸਰੂਪ ਜਿਹੜੇ ਆ ਉਹਨਾਂ ਦੇ ਵੱਖ-ਵੱਖ ਮਹਾਕਾਲ ਦੇ ਜਿਹੜੇ ਬਣਾਏ ਜਾਂਦੇ ਆ, ਉਹ ਅਗਰ ਕੁਝ ਸਰੂਪ ਦੇ ਪਵਿੱਤਰ ਦਰਸ਼ਨ ਸਾਡੇ ਦਰਸ਼ਕ ਵੀ ਕਰ ਲੈਣ ਅਗਰ।
ਮੈਂ ਤੁਹਾਨੂੰ ਇੱਕ ਮਿੰਟ ਦੱਸਦਾ, ਜਿਹੜੇ ਆਪਾਂ ਕਿਹਨੂੰ ਸੀ ਸਰੂਪਾਂ ਦੀ ਗੱਲ ਕਰਦੇ ਹਾਂ, ਨਾ ਮੈਂ ਬਣਾਏ ਸੀ, ਨਾ ਸੁਣੋ, ਨਾ ਮੈਂ ਬਣਾਏ ਸੀ, ਨਾ ਮੈਂ ਬਣਾ ਸਕਦਾ। ਉਸ ਮਾਲਕ ਦਾ ਹੁਕਮ ਆਇਆ ਸੀ, ਮਹਾਦੇਵ ਨੇ ਕਰਵਾਇਆ ਸੀ। ਕਿਉਂਕਿ ਇਹਦੇ ਦੇਖੋ ਇਹ ਦਰਬਾਰ 'ਚ ਉਸ ਮਾਲਕ ਨੇ ਬਿਠਾਇਆ ਜੋ ਹੁਕਮ ਆਇਆ। ਦੇਖੋ ਉਹਨੇ ਮੈਨੂੰ ਲਾਡਲਾ ਆਪਣਾ ਬੱਚਾ ਬਣਾਇਆ, ਆਪਣੇ ਚਰਨਾਂ 'ਚ ਬੁਲਾਇਆ, ਸਮਝੇ। ਕਿਉਂਕਿ ਕਹਿੰਦੇ ਲਾਡਲਾ ਉਹੀ ਹੁੰਦਾ ਜੋ ਉਹ ਜਿਹਨੂੰ ਲਾਡਲਾ ਬਣਾਵੇ, ਠੀਕ ਹੈ। ਇੱਦਾਂ ਤੇ ਸਾਰੀ ਦੁਨੀਆ ਹੀ ਹੁੰਦੀ ਹੈ, ਸਾਰੇ ਬੱਚੇ ਹੀ ਹੁੰਦੇ ਹੈ, ਕਿਉਂਕਿ ਹਰ ਇਨਸਾਨ ਉਸੀ ਪਰਮਾਤਮਾ ਨੇ ਬਣਾਇਆ ਧਰਤੀ 'ਤੇ। ਮਗਰ ਕਹਿੰਦੇ ਜੋ ਪਰਮਾਤਮਾ ਦਾ ਕਹਿੰਦੇ ਆਪਣੇ ਮਾਂ ਪਿਓ ਦਾ ਕਹਿਣਾ ਮੰਨੋਗੇ ਤੇ ਪਰਮਾਤਮਾ ਉਹਨੂੰ ਪਿਆਰ ਕਰੂਗਾ ਹੀ ਕਰੂਗਾ। ਕਹਿੰਦੇ ਦੇਖੋ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਕਿਉਂਕਿ ਉਸ ਮਾਲਕ ਦੇ ਹੁਕਮ ਨਾਲ ਚੱਲਣਾ, ਸਾਰੇ ਪਰਮਾਤਮਾ ਦਾ ਹੀ ਬਣਾਇਆ ਸਿਸਟਮ ਹੈ। ਹੁਣ ਆਪਾਂ ਇਸ ਦਰਬਾਰ ਦੇ ਵਿੱਚ ਬੈਠੇ ਹਾਂ, ਉਸ ਮਾਲਕ ਦੇ ਹੁਕਮ ਦੇ ਨਾਲ ਬੈਠੇ ਹਾਂ। ਹੁਣ ਜਿਹੜੇ ਸਰੂਪ ਦੀ ਆਪਾਂ ਗੱਲ ਕਰਦੇ ਸੀ, ਇਹ ਰੱਖੋ ਜੋ ਮਾਲਕ ਦੇ ਹੁਕਮ ਦੇ ਨਾਲ ਮਾਲਕ ਸਰੂਪ ਆਉਂਦਾ ਹੈ। ਹੁਣ ਇਹ ਮਾਲਕ ਕਿਸ ਰੂਪ ਦੇ ਵਿੱਚ ਹੈ? ਨੀਲਕੰਠ ਰੂਪ ਦੇ ਵਿੱਚ। ਕਿਉਂਕਿ ਦੇਖੋ ਭੋਲੇ ਸ਼ੰਕਰ ਨੂੰ ਕਿਸੇ ਨੇ ਨਹੀਂ ਦੇਖਿਆ ਕਿ, ਠੀਕ ਹੈ। ਇੱਥੇ ਜਿੱਦਾਂ ਉਹਨਾਂ ਦਾ ਹੁਕਮ ਆਉਣਾ ਹੈ, ਜੋ ਮਨ ਦੇ ਵਿੱਚ ਵਾਸ ਆਉਣਾ ਹੈ, ਉਹ ਪ੍ਰਿੰਟ ਆਊਟ ਹੋ ਜਾਣਾ ਹੈ। ਕਿਉਂਕਿ ਇੱਥੇ ਅਸਲ ਆਉਣਾ ਹੈ, ਕੋਈ ਕਾਪੀਰਾਈਟ ਨਹੀਂ ਆਉਣਾ, ਜੋ ਹੁਕਮ ਹੁੰਦਾ ਉਹੀ ਆਉਣਾ ਹੈ। ਸਭ ਭੋਲੇਨਾਥ ਦੀ ਹੁਕਮ ਦੇ ਨਾਲ ਚੱਲਣਾ ਹੈ।
ਬਾਕੀ ਕੱਲ ਕਿਸ ਰੂਪ ਦੇ ਵਿੱਚ ਆਣਾ ਮਹਾਦੇਵ ਨੇ, ਮਹਾਦੇਵ ਦੀ ਮਰਜ਼ੀ।
ਜੀ ਅੱਛਾ, ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਨੰਦੀ ਦੇ ਰੂਪ ਦੇ ਵਿੱਚ ਹੈ ਨਾ ਜ਼ਿਆਦਾ ਪ੍ਰਸਤੁਤ ਕਰਦੇ ਹੋ। ਮੈਂ ਇਸ ਪਵਿੱਤਰ ਧੂਣੇ ਬਾਰੇ ਥੋੜੀ ਜਿਹੀ ਜਾਣਕਾਰੀ ਆਪਣੇ ਲਈ ਔਰ ਸਾਡੇ ਦਰਸ਼ਕਾਂ ਲਈ ਲੈਣਾ ਚਾਹੂੰਗਾ। ਇਹ ਅਲਖ ਕਿੰਨੀ ਪੁਰਾਣੀ ਹੈ ਔਰ ਕਦੋਂ ਇਹਦੀ ਅਗਨੀ ਜਿਹੜੀ ਪ੍ਰਚੰਡ ਕੀਤੀ ਗਈ?
ਦੇਖੋ ਜੀ, ਮੇਰੀ ਉਮਰ 41 ਹੈ, ਠੀਕ ਹੈ। ਮੇਰੇ ਜਨਮ ਤੋਂ ਪਹਿਲੇ ਦਾ ਇਹ ਦਰਬਾਰ ਹੈ, ਠੀਕ ਹੈ, ਤੇ ਅੱਗੇ ਹੋਊਗਾ। ਕਹਿੰਦੇ ਸਾਡੇ ਆਉਣ ਤੋਂ ਪਹਿਲੇ, ਸਾਡੇ ਜਾਣ ਤੋਂ ਬਾਅਦ ਦਰਬਾਰ ਉੱਥੇ ਹੀ ਰਹਿਣਾ, ਠੀਕ ਹੈ। ਇਹ ਤਾਂ ਕਹਿਣਾ ਮਤਲਬ ਪ੍ਰਥਾ ਚੱਲ ਰਹੀ ਹੈ, ਜਿੰਦੀ ਜਿੰਦੀ ਸੇਵਾ ਮਾਲਕ ਲਾ ਰਿਹਾ। ਸਾਡੇ ਆਉਣ ਤੋਂ ਪਹਿਲੇ ਇੱਥੇ ਕਈ ਸਾਧੂ ਸੰਤ ਮਹਾਂਪੁਰਸ਼ ਆ ਚੁੱਕੇ ਹੈ, ਜਿਨ੍ਹਾਂ ਨੇ ਸਿੱਧੀਆਂ ਕੀਤੀਆਂ। ਸਿੱਧੀਆਂ ਕਰਕੇ ਕੁਝ ਸਮੇਂ ਬਾਅਦ ਉਹਨਾਂ ਨੂੰ ਇਸ ਸਥਾਨ ਤੋਂ ਮਾਲਕ ਦੇ ਹੁਕਮ ਨਾਲ ਜਾਣਾ ਪੈਂਦਾ, ਕਿਉਂਕਿ ਜਿੰਨੀ ਜਿੰਦੀ ਜਿੰਨੀ ਸੇਵਾ ਲਿਖੀ ਹੈ ਮਾਲਕ ਨੇ ਲਈ ਜਾਣੀ ਹੈ। ਕਿਉਂਕਿ ਇਸ ਧੂਣੇ 'ਤੇ ਮਾਲਕ ਦੇ ਹੁਕਮ ਤੋਂ ਬਿਨਾਂ ਕੋਈ ਵੀ ਨਹੀਂ ਬਹਿ ਸਕਦਾ, ਕਿਉਂਕਿ ਇਹ ਦਰਬਾਰ ਸਵੈਂ ਕਾਲੋ ਕੇ ਕਾਲ ਮਹਾਕਾਲ ਦਾ ਹੈ। ਉਹਨਾਂ ਦੇ ਕਹਿੰਦਾ ਹੁਕਮ ਦੇ ਨਾਲ ਪ੍ਰਭੂ ਕਾਲ ਭੈਰਵ ਜੀ ਨੂੰ ਦਰਬਾਰ ਅਰਪਿਤ ਹੈ, ਠੀਕ ਹੈ, ਧੂਣਾ ਅਰਪਿਤ ਹੈ, ਤੇ ਉਹਨਾਂ ਦੇ ਹੁਕਮ ਤੋਂ ਬਿਨਾਂ ਦਰਬਾਰ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ, ਸਮਝੇ? ਜੋ ਪਹਿਲੇ ਆਪਾਂ ਨੂੰ ਦਰਬਾਰ 'ਚ ਆਉਣਾ ਹੈ ਤੇ ਕਾਲ ਭੈਰਵ ਜੀ ਨੂੰ ਹਾਜ਼ਰੀ ਲਾਣੀ ਪੈਣੀ ਹੈ, ਤਾਂ ਹੀ ਅੱਗੇ ਜਾਣਾ ਹੈ। ਤੇ ਇਹ ਦਰਬਾਰ ਉਹਨਾਂ ਦਾ ਹੈ। ਤੇ ਕਈ ਕਹਿੰਦੇ ਕਈ ਯੁੱਗ, ਕਹਿਣਾ ਮਤਲਬ ਕਈ ਦੇਰ ਤੋਂ ਚੱਲ ਰਿਹਾ। ਕਹਿਣਾ ਮਤਲਬ ਮੈਨੂੰ ਦੇਖੋ 41 ਹੋ ਗਈ ਯਾਰ, ਤੇ ਮੇਰੇ ਤੋਂ ਪਹਿਲੇ ਜੋ ਮੈਂ ਸੁਣਿਆ ਤੇ ਕਹਿੰਦੇ 100 ਸਾਲ ਪੁਰਾਣਾ ਹੈਗਾ। ਸ਼ਮਸ਼ਾਨ ਬਣਨ ਤੋਂ ਪਹਿਲੇ ਸਾਧੂ ਸੰਤਾਂ ਦਾ ਅਖਾੜਾ ਸੀ ਇੱਥੇ, ਤੇ ਉਹਨਾਂ ਨੇ ਕਹਿਣਾ ਮਤਲਬ ਆਪਣੇ ਪ੍ਰਭੂ ਨੂੰ ਪ੍ਰਸੰਨ ਕਰਨ ਲਈ ਧੂਣਾ ਉਜਾਗਰ ਕੀਤਾ, ਜਾਗਰਿਤ ਕੀਤਾ, ਤੇ ਉਹਦਾ ਚੱਲੀ ਆ ਰਿਹਾ, ਤੇ ਅੱਗੋਂ ਦੇ ਮਾਲਕ ਨੇ ਇਸ ਦਾਸ ਨੂੰ ਸੇਵਾ ਬਖਸ਼ਤੀ।
ਬਿਲਕੁਲ। ਅੱਛਾ, ਕਹਿੰਦੇ ਆ ਕਿ ਅਗਨੀ ਉਸੇ ਚੀਜ਼ ਦਾ ਭੋਗ ਲਗਾਉਂਦੀ ਹੈ ਜੋ ਪਵਿੱਤਰ ਮੰਨੀ ਜਾਂਦੀ ਹੈ, ਤਾਂ ਕਿਸ ਤਰ੍ਹਾਂ ਦੀ ਲੱਕੜੀ ਜਿਹੜੀ ਹੈ ਇਹਨੂੰ ਭੋਗ ਦੇ ਰੂਪ 'ਚ ਅਰਪਿਤ ਕੀਤੀ ਜਾਂਦੀ ਹੈ?
ਤੁਸੀਂ ਦੇਖੋ, ਆਪਾਂ ਹਵਨ ਕੁੰਡ ਦੇ ਵਿੱਚ ਯੂਜ਼ ਕਰਦੇ ਹਾਂ ਅੰਬ ਦੀ ਲੱਕੜ, ਠੀਕ ਹੈ ਜੀ, ਚੰਦਨ ਦੀ ਲੱਕੜ ਕਰਦੇ ਹਾਂ, ਤੇ ਜਿਹੜਾ ਧੂਣਾ ਹੈ ਇੱਥੇ ਤੁਸੀਂ ਜਿਹੜੀ ਮਰਜ਼ੀ ਲੱਕੜ ਅਰਪਿਤ ਕਰ ਦਿਓ। ਕਹਿੰਦੇ ਜੇ ਸ਼ਰਧਾ ਹੋਣੀ ਚਾਹੀਦੀ ਹੈ, ਉਹ ਕਹਿੰਦਾ ਆਟੋਮੈਟਿਕ ਗ੍ਰਹਿਣ ਹੋਣੀ ਹੈ, ਠੀਕ ਹੈ। ਇਹ ਧੂਣਾ ਐਸਾ ਹੈ, ਤੁਸੀਂ ਜਦ ਵੀ ਆਓ, ਠੀਕ ਹੈ, ਧੂਣਾ ਕਦੀ ਸ਼ਾਂਤ ਨਹੀਂ ਹੁੰਦਾ, ਠੀਕ ਹੈ। ਉੱਪਰ ਲੱਗੂਗਾ ਸ਼ਾਂਤ, ਅੰਦਰ ਚੱਲਦਾ ਹੋਊਗਾ, ਠੀਕ ਹੈ। ਤੁਸੀਂ ਲੱਕੜ ਉੱਪਰ ਪਾਓ, ਜਿਹੜੀ ਮਰਜ਼ੀ ਪਾਓ, ਠੀਕ ਹੈ, ਉਹ ਮਾਲਕ ਨੇ ਆਪਣੇ ਆਪ, ਅਗਨੀਦੇਵ ਨੇ ਆਪਣੇ ਆਪ ਪ੍ਰਗਟ ਹੋ ਜਾਣਾ ਹੈ, ਕਿਉਂਕਿ ਜਿੱਦਾਂ ਦੇ ਭਾਵ ਹੋ ਗਏ ਉੱਦਾਂ ਦਾ ਅੱਗੇ ਮਾਲਕ ਨੇ ਤੁਹਾਡਾ ਚਮਤਕਾਰ ਦਿਖਾਣਾ ਕਿ ਆਪੇ ਪ੍ਰਚੰਡ ਹੋ ਜਾਣਾ ਹੈ।
ਬਿਲਕੁਲ ਬਿਲਕੁਲ। ਮੇਰੇ ਪੁੱਛਣ ਦਾ ਮਤਲਬ ਇਹੀ ਸੀਗਾ ਕਿਉਂਕਿ ਅਗਨੀ ਕਦੋਂ ਕਿਸ ਰੂਪ ਦੇ ਵਿੱਚ ਪ੍ਰਗਟ ਹੋ ਜਾਵੇ ਪਤਾ ਨਹੀਂ ਹੁੰਦਾ, ਇਸ ਲਈ ਇਹਦਾ ਵੀ ਪ੍ਰਚੰਡ ਰੂਪ ਵੀ ਹੁੰਦਾ ਹੋਊਗਾ, ਸ਼ਾਂਤ ਰੂਪ ਹੈ, ਔਰ ਕਿੰਨੀ ਕੁ ਅਗਨੀ ਇਹਦੀ ਪ੍ਰਚੰਡ ਹੋ ਜਾਂਦੀ ਹੈ?
ਦੇਖੋ, ਪ੍ਰਭੂ ਆਪਣੀ ਮਨਮਰਜ਼ੀ ਦੇ ਨਾਲ, ਅਗਨੀਦੇਵ ਆਪਣੀ ਮਨਮਰਜ਼ੀ ਦੇ ਨਾਲ ਆਉਂਦੇ ਆ, ਕਿਸ ਰੂਪ ਦੇ ਵਿੱਚ ਆਉਣਾ, ਕਿਸ ਰੂਪ ਦੇ ਵਿੱਚ ਉਹਨਾਂ ਨੇ ਕਹਿਣਾ ਮਤਲਬ ਆਪਣਾ ਪ੍ਰਚੰਡ ਰੂਪ ਦਿਖਾਣਾ ਕਿ ਪਰਮਾਤਮਾ ਵੀ ਹੈ, ਉਹਨਾਂ ਦੇ ਵੀ ਕਹਿਣਾ ਮਤਲਬ ਅਨੇਕੋ ਰੂਪ ਹੈ, ਠੀਕ ਹੈ, ਉਹਨਾਂ ਦੇ ਕੋਈ ਆਕਾਰ ਨਹੀਂ ਨਾਪ ਸਕਦਾ। ਇੱਦਾਂ ਹੀ ਹੈ ਅਗਨੀਦੇਵ ਹੈ। ਦੇਖੋ, ਚਾਹਵੇ ਤੇ ਪੂਰਾ ਬ੍ਰਹਮਾਂਡ ਜਲਾ ਦੇਵੇ, ਚਾਹਵੇ ਤੇ, ਸੁਣੋ ਮੇਰੀ ਗੱਲ, ਆਪਣੀ ਮਸਤੀ 'ਚ ਰਵੇ, ਸਮਝੇ, ਇਹਨਾਂ ਦੀ ਹੁਕਮ ਦੇ ਨਾਲ।
ਅੱਛਾ, ਇੱਕ ਚੀਜ਼ ਹੋਰ ਮੈਂ ਇੱਥੇ ਦੇਖ ਰਿਹਾ, ਪਵਿੱਤਰ ਵਿਭੂਤੀ ਵੀ ਜਿਹੜੀ ਪਈ ਹੈਗੀ ਹੈ। ਜ਼ਿਆਦਾਤਰ ਲੋਕ ਮਾਨਤਾ ਹੋ ਜਾਂਦੀ ਹੈ ਕਿ ਜੋ ਚੀਜ਼ ਅਗਨੀ ਜਿਹੜੀ ਹੈ ਦਵੇ, ਉਹ ਭੋਗ ਪ੍ਰਸ਼ਾਦ ਬਣ ਜਾਂਦੀ ਹੈ। ਕਿਆ ਇੱਥੇ ਵੀ ਕੋਈ ਪ੍ਰਥਾ ਹੈ?
ਮੈਂ ਤੁਹਾਨੂੰ ਦੱਸਦਾ, ਭਬੂਤੀ ਤੇ ਹਰ ਚੀਜ਼ ਦੀ ਬਣਦੀ ਹੈ। ਜਿਹੜੀ ਚੀਜ਼ ਜਲੂਗੀ, ਕਹਿਣਾ ਲੱਕੜ ਹੈ, ਮੰਨ ਲਓ ਕਹਿਣਾ ਵਾ ਆਪਾਂ ਸ਼ਮਸ਼ਾਨ 'ਚ ਚਿਤਾ ਵੀ ਜਲਦੀ ਹੈ, ਉਹ ਵੀ ਲਾਸਟ 'ਚ ਭਬੂਤੀ ਹੀ ਬਣਦੀ ਹੈ, ਰਾਖ ਹੀ ਬਣਦੀ ਹੈ। ਤੇ ਹੁਣ ਦੇਖੋ, ਇਹ ਜਿਹੜਾ ਦਰਬਾਰ ਹੈਗਾ ਪ੍ਰਭੂ ਕਾਲ ਭੈਰਵ ਜੀ ਦਾ, ਇੱਥੇ ਸ਼ਫਾ ਇਸ ਦਰਬਾਰ ਦੇ ਵਿੱਚ ਹੈ। ਇਹ ਚਮਤਕਾਰ ਹੈਗਾ ਕਿ ਇਸ ਦਰਬਾਰ ਦੇ ਵਿੱਚ ਜਿਹੜੀ ਇਹਨਾਂ ਦੀ ਭਬੂਤੀ ਹੈ, ਬਾਬਾ ਕਾਲ ਭੈਰਵ ਜੀ ਦੇ ਦਰਬਾਰ ਦੀ ਜਿਹੜੀ ਭਬੂਤੀ ਹੈਗੀ ਹੈ, ਜਿਹਨੂੰ ਵੀ ਉਹਨਾਂ ਦੇ ਹੁਕਮ ਦੇ ਨਾਲ ਸ਼ਿਵ ਨੰਦੀ ਨੂੰ ਜਿਹੜੇ ਉਹਨਾਂ ਨੇ ਕਿੰਨਾ ਸੀ ਪ੍ਰਭੂ ਨੇ ਹੁਕਮ ਲਾਇਆ ਕਿ ਉਹ ਆਪਣਾ ਭਬੂਤੀ ਕਿਸੇ ਨੂੰ ਵੀ, ਠੀਕ ਹੈ, ਉਹਨਾਂ ਦੇ ਮਸਤਕ ਤੇ ਕਹਿੰਦਾ ਝਾੜਾ ਕਰਕੇ ਪਲੱਸ ਉਹਨੂੰ ਦੇਵੇ, ਤੇ ਉਹ ਦੁਨੀਆ ਦੀ ਕੋਈ ਵੀ ਬਿਮਾਰੀ ਐਸੀ ਨਹੀਂ ਹੈ ਜਿਹੜੀ ਕਹਿੰਦਾ ਮਤਲਬ ਠੀਕ ਨਾ ਹੋਵੇ, ਆਟੋਮੈਟਿਕ ਮਹਾਦੇਵ ਦੇ ਹੁਕਮ ਨਾਲ ਠੀਕ ਹੋ ਜਾਂਦੀ ਹੈ।
ਅੱਛਾ, ਤੁਸੀਂ ਦਰਬਾਰ ਦਾ ਨਾਮ ਲੈ ਰਹੇ ਹੋ। ਦਰਬਾਰ ਮਤਲਬ ਪ੍ਰਭੂ ਦੀ ਉਸ ਜਗ੍ਹਾ ਤੇ ਖੁਦ ਦੀ ਮੌਜੂਦਗੀ, ਉਸੇ ਚੀਜ਼ ਨੂੰ ਦਰਬਾਰ ਕਿਹਾ ਜਾਂਦਾ ਹੈ।
ਤੁਸੀਂ ਦੇਖੋ, ਸਾਕਸ਼ਾਤ ਰੂਪ ਦੇ ਵਿੱਚ ਪਰਮਾਤਮਾ ਵਿਰਾਜਮਾਨ ਹੈ ਇਸ ਰੂਪ, ਕਿਉਂਕਿ ਆਪਣੀ ਜਿਹੜੀ ਅੱਖਾਂ ਹੈਗੀ ਹੈ, ਠੀਕ ਹੈ, ਆਪਣੀਆਂ ਅੱਖਾਂ ਮੋਹ ਮਾਇਆ ਦੀ ਹੈ, ਠੀਕ ਹੈ। ਅਸੀਂ ਮੋਹ ਮਾਇਆ ਦੇਖ ਸਕਦੇ ਹਾਂ, ਪਰਮਾਤਮਾ ਨੂੰ ਨਹੀਂ ਦੇਖ ਸਕਦੇ। ਜੇ ਮੋਹ ਮਾਇਆ ਖਤਮ ਹੋ ਗਈ ਤਾਂ ਪਰਮਾਤਮਾ ਨੂੰ ਆਪਾਂ ਦੇਖਾਂਗੇ, ਸਮਝੇ। ਇਹ ਦਰਬਾਰ ਦੇ ਵਿੱਚ ਹੁਣ ਵੀ ਵਿਰਾਜਮਾਨ ਹੈ, ਜੋ ਉਹਨਾਂ ਦੀ ਆਗਿਆ ਹੈਗੀ ਹੈ, ਤਦੀ ਦਾਸ ਉਹਨਾਂ ਚਰਨਾਂ 'ਚ ਬੈਠਾ ਹੈ। ਦੇਖੋ, ਦਾਸ ਬਿੰਦਾਸ ਹੈ, ਕੰਮ ਆਪਣੇ ਆਪ ਹੋ ਰਿਹਾ, ਹੋ ਰਿਹਾ ਨਹੀਂ ਹੋ ਰਿਹਾ, ਕਿਉਂ? ਪ੍ਰਭੂ ਬੈਠੇ ਹੈ। ਉਹ ਕਹਿੰਦੇ ਤੂੰ ਚੁੱਪਚਾਪ ਬਹਿ ਜਾ, ਮੈਂ ਆਪਣੇ ਆਪ ਸਾਂਭ ਲਾਂਗਾ, ਠੀਕ ਹੈ। ਕਰਨਾ ਉਹਨੇ, ਕਰਾਣਾ ਉਹਨੇ, ਸਾਡੇ ਹੱਥ 'ਚ ਕੀ ਹੈ? ਕਿਉਂਕਿ ਜਦ ਤੁਹਾਨੂੰ ਕਿਹਾ ਸਟਾਰਟਿੰਗ ਤੋਂ ਕਿ ਸੁਸਾਇਟੀ ਉਹਦੀ ਹੈ, ਉਹਨੂੰ ਅਰਪਿਤ ਹੈ, ਤੇ ਸਾਡਾ ਕੀ ਰੋਲ ਹੈ? ਅਸੀਂ ਸੇਵਾਦਾਰ ਜਿੱਥੇ ਬਿਠਾਊਗਾ ਤੇ ਬਹਿ ਜਾਣਾ, ਕਾਕਾ ਤੂੰ ਉੱਥੇ ਬਹਿ ਜਾ, ਤੂੰ ਉੱਥੇ ਬਹਿ ਜਾ, ਇੱਥੇ ਬਹਿ ਜਾ, ਸਭ ਡਿਊਟੀ ਲਾਤੀ ਭਾਈ। ਕਿਸੇ ਨੂੰ ਚੱਲ ਰਿਹਾ, ਕੋਈ ਭੱਜ ਰਿਹਾ, ਕੋਈ ਚੱਲ ਰਿਹਾ, ਕਿਸੇ ਨੂੰ ਬਿਠਾਇਆ, ਸਭ ਮਾਲਕ।
ਜੀ ਸ਼ਿਵਨੰਦੀ ਜੀ, ਕੋਈ ਇੱਦਾਂ ਦਾ ਚਮਤਕਾਰ ਤੁਸੀਂ ਦੇਖਿਆ ਹੋਵੇ ਜੋ ਇਸ ਪਵਿੱਤਰ ਵਿਭੂਤੀ ਤੋਂ ਹੋਇਆ ਹੋਵੇ, ਕੋਈ ਸ਼ੇਅਰ ਕਰਨਾ ਚਾਹੋਗੇ?
ਦੇਖੋ, ਹਰ ਸਮੇਂ ਚਮਤਕਾਰ, ਆਪਾਂ ਬੈਠੇ ਹਾਂ ਵੀ ਚਮਤਕਾਰ ਹੀ ਹੈ, ਉਹਦੇ ਹੁਕਮ ਦੇ ਨਾਲ ਬੈਠੇ ਹਾਂ, ਠੀਕ ਹੈ। ਮਾਲਕ ਚਮਤਕਾਰ, ਇਹ ਕਲਯੁਗ ਹੈ, ਕਲਯੁਗ ਇੱਦਾਂ ਚਮਤਕਾਰ ਨਹੀਂ ਹੋਣੇ ਜੋ ਪੁਰਾਣੇ ਜ਼ਮਾਨੇ ਦਿਖਾਉਂਦੇ ਸੀ। ਪਰਮਾਤਮਾ ਕਹਿੰਦਾ ਤੁਹਾਡਾ ਕਾਰਜ ਹੋ ਗਿਆ, ਚਮਤਕਾਰ ਹੀ ਹੈ। ਮੰਨ ਲਓ ਤੁਸੀਂ ਆਏ ਹੋ, ਤੁਸੀਂ ਪਰੇਸ਼ਾਨ ਆਏ ਹੋ, ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਗਿਆ, ਮਾਲਕ ਨੇ ਕਰਤਾ। ਕਰਨਾ ਉਹਨੇ ਹੀ ਹੈ, ਕਰਾਉਣਾ ਵੀ ਉਹਨੇ ਹੀ ਹੈ। ਇਹ ਦਰਬਾਰ ਦੇ ਵਿੱਚ ਬੁਲਾਉਂਦਾ ਵੀ ਉਹੀ, ਕਰਾਉਂਦਾ ਵੀ ਉਹ, ਬਿਠਾਉਂਦਾ ਵੀ ਉਹੀ। ਕਹਿੰਦੇ ਆਓਗੇ ਝੁੱਕ ਕੇ ਤਭੀ ਪਾ ਕੇ ਜਾਓਗੇ। ਕਹਿੰਦੇ ਹੰਕਾਰ ਲਾਓਗੇ ਤਾਂ ਕਿਆ ਲੈ ਕੇ ਆਓ ਤੇ ਕਿਆ ਲੈ ਕੇ ਜਾਓਗੇ। ਕਹਿੰਦੇ ਹੰਕਾਰ ਨਾਲ ਨਾ ਆਓ, ਜੇ ਦਰਬਾਰ ਦੇ ਵਿੱਚ ਆਓਗੇ ਹਮੇਸ਼ਾ ਨੀਵਾਂ ਹੋ ਕੇ ਆਓ। ਕਿਉਂ? ਦੇਖੋ, ਪਰਮਾਤਮਾ ਕਦੋਂ ਕਿਸ ਮੂਡ ਦੇ ਵਿੱਚ ਬੈਠਾ ਕਿਸੇ ਨੂੰ ਨਹੀਂ ਪਤਾ। ਕਹਿੰਦੇ ਜੋ ਝੁੱਕ ਕੇ ਆਏ ਹੋ, ਪਰਮਾਤਮਾ ਗੁੱਸੇ 'ਚ ਬੈਠਾ, ਉਹ ਸ਼ਾਂਤ ਹੋਏ ਕਹੂਗਾ ਕਾਕਾ ਕੋਈ ਗੱਲ ਨਹੀਂ ਯਾਰ ਤੇਰਾ ਪੁੱਤਰ ਜਾ, ਤੇਰਾ ਕੰਮ ਹੋ ਜਾਊਗਾ। ਮਗਰ ਜੇ ਆਪਾਂ ਕਹਿਣਾ ਮਤਲਬ ਜੇ ਆਪਾਂ ਪਹਿਲੀ ਕਹਿਣਾ ਮਤਲਬ ਹੰਕਾਰ 'ਚ ਜਾਵਾਂਗੇ, ਪ੍ਰਭੂ ਕਹਿੰਦਾ ਸ਼ਾਂਤ ਹੀ ਬੈਠਾ ਹੋਊਗਾ, ਉਹ ਵੀ ਕਹੂਗਾ ਜਾ ਓਏ ਭੱਜ ਜਾ। ਪਤਾ ਕੀ ਚੱਕਰ, ਪਰਮਾਤਮਾ ਦੇ ਕੰਮ 'ਚ ਕਦੀ ਕੋਈ ਵਿਘਨ ਨਾ ਪਾਓ। ਪਰਮਾਤਮਾ ਜੋ ਕਾਰਜ ਹੁੰਦਾ, ਦੇਖੋ ਮਾਲਕ ਸਭ ਕੁਝ ਕਰਦਾ, ਇਨਸਾਨ ਨਹੀਂ ਕਰਦਾ। ਕਿ ਪਰਮਾਤਮਾ ਦੇ ਨਾਲ ਰਹੋ, ਖੁਸ਼ ਰਹੋ, ਉਹਦੀ ਸੇਵਾ 'ਚ ਲੱਗੇ ਰਹੋ। ਇਹ ਨਾ ਸੋਚੋ ਮੈਨੂੰ ਸੇਵਾ ਨਾਲ ਕੀ ਮਿਲ ਰਿਹਾ, ਇਹ ਸੋਚੋ ਮਾਲਕ ਅਸੀਂ ਕਿਸਮਤ ਵਾਲੇ ਹਾਂ, ਆਪ ਸਾਨੂੰ ਦਰਬਾਰ ਨਾਲ ਜੋੜ ਲਿਆ।
ਸਮਝੇ?
ਬਿਲਕੁਲ। ਆਖਰੀ ਸਵਾਲ ਸ਼ਿਵਨੰਦੀ ਜੀ, ਮੈਂ ਦੇਖ ਰਿਹਾ ਸੀਗਾ ਕਾਫੀ ਸ਼ਾਂਤ ਰੂਪ ਹੈਗਾ ਇਸ ਧੂਣੇ ਦਾ, ਨਾ ਅੱਖਾਂ ਨੂੰ ਚੁੱਭਦਾ ਹੋਇਆ ਧੂਆਂ, ਨਾ ਹੀ ਇੰਨਾ ਸੇਕ ਕਿ ਇਹਨਾਂ ਦੀ ਜਿਹੜੇ ਚਰਨਾਂ 'ਚ ਨਾ ਬੈਠਿਆ ਜਾਵੇ, ਇੱਦਾਂ ਵੀ ਕੁਝ ਨਹੀਂ। ਇਹ ਇੰਨੀ ਸ਼ਕਤੀ ਕਿਸ ਤਰ੍ਹਾਂ?
ਦੇਖੋ, ਸਾਕਸ਼ਾਤ ਬੈਠੇ ਆ, ਉਹਨਾਂ ਨੇ ਆਪਣੇ ਚਰਨਾਂ 'ਚ ਬਿਠਾਉਣਾ ਹੈ। ਉਹਨਾਂ ਨੂੰ ਪਤਾ ਸੇਵਾ 'ਚ ਬਹਿਣਾ ਹੈ ਤੇ ਬੱਚੇ ਬੈਠੇ ਆ। ਜੋ ਪ੍ਰਚੰਡ ਰੂਪ ਦੇ ਵਿੱਚ ਆਓਗੇ, ਚੁੱਭੂਗੀ ਕਹਿਣਾ ਧੂਆਂ ਤੇ ਬੱਚੇ ਬੈਠ ਨਹੀਂ ਪਾਓਗੇ। ਹੁਣ ਤੁਸੀਂ ਬੈਠੇ ਹੋ, ਉਹਨਾਂ ਨੇ ਮਾਲਕ ਨੂੰ ਹੁਕਮ ਲਾਇਆ ਤਾਂ ਹੀ ਬੈਠੇ ਹੋ। ਤੇ ਉਹ ਸ਼ਾਂਤ, ਉਹ ਕਹਿੰਦੇ ਸਾਰੇ ਰੂਪ ਹੈਗੇ ਆ, ਜਿੱਦਾਂ ਬੁਲਾਉਂਗੇ, ਪ੍ਰੇਮ ਨਾਲ ਬੁਲਾਉਂਗੇ, ਸ਼ਾਂਤ ਰਹੋਗੇ, ਠੀਕ ਹੈ। ਗੁੱਸੇ ਨਾਲ ਆਓਗੇ, ਫਿਰ ਉਹ ਪ੍ਰਚੰਡ ਰੂਪ ਚ ਆਓਗੇ। ਕਹਿੰਦੇ ਸ਼ਾਂਤ ਰਹੋ, ਮਸਤ ਰਹੋ। ਇੱਦਾਂ ਹੀ ਸਾਡੇ ਸਰੀਰ ਦਾ ਹੈ, ਆਪਾਂ ਸ਼ਾਂਤ ਰਵਾਂਗੇ, ਸਾਡੀ ਜਿਹੜੀ ਅੰਦਰਲੀ ਆਤਮਾ, ਜਿਹੜੀ ਅਗਨੀ ਹੈ, ਉਹ ਵੀ ਸ਼ਾਂਤ ਰਹੂਗੀ, ਸਮਝੇ? ਇੱਦਾਂ ਹੀ।
ਜੀ। ਅੱਛਾ, ਇੱਕ ਮੈਂ ਕਹੂੰਗਾ ਵੀ ਕੱਲ ਲਈ ਜਿਹੜਾ ਹੈਗਾ ਜ਼ਰੂਰ।
ਜੀ, ਕੱਲ 15 ਫਰਵਰੀ ਹੈ, ਬੜਾ ਪਵਿੱਤਰ ਦਿਨ ਹੈ, ਮਹਾਸ਼ਿਵਰਾਤਰੀ ਹੈ, ਜਿੰਦਾ ਸਾਰੇ ਸ਼ਿਵ ਭਗਤ ਪੂਰੇ ਸਾਲ ਦਾ ਇੰਤਜ਼ਾਰ ਕਰਦੇ ਹੈ। ਆਪਾਂ ਪੂਰੇ Ludhiana ਵਾਸੀ, ਪੂਰੇ ਪੰਜਾਬ ਵਾਸੀ, ਪੂਰੇ ਹਿੰਦੁਸਤਾਨ ਵਾਸੀ, ਜਿਹੜੀ ਜਿਹੜੀ ਸੰਗਤ ਮਹਾਦੇਵ ਦੇ ਦਰਬਾਰ 'ਚ ਆਉਣਾ ਚਾਹੁੰਦੀ ਹੈ ਤੇ ਖੁੱਲ੍ਹ ਕੇ ਆ ਸਕਦੀ ਹੈ ਕਿ ਖੁੱਲ੍ਹਾ ਨਿਮੰਤਰਣ ਮਹਾਦੇਵ ਵੱਲੋਂ ਉਹਨਾਂ ਦੀ ਅਧਿਅਕਸ਼ਤਾ 'ਚ ਹੋ ਰਿਹਾ ਤੇ ਮਹਾਦੇਵ ਵੱਲੋਂ ਹੀ ਹੋਣਾ ਹੈ, ਕਿਉਂਕਿ ਜੋ ਮਾਲਕ ਕਰਾ ਰਿਹਾ ਤੇ ਉਹਨਾਂ ਵੱਲੋਂ ਹੀ ਹੈ। ਇਹ ਸਥਾਨ ਹੈਗਾ ਹੈ ਪ੍ਰਾਚੀਨ ਸ਼ਿਵ ਮੰਦਿਰ, ਸ਼ਮਸ਼ਾਨ ਘਾਟ, ਗਊਸ਼ਾਲਾ ਰੋਡ ਤੇ ਮਹਾਦੇਵ ਦਾ ਪਿਆਰਾ ਭਗਤ ਜਿਹਦਾ ਨਾਮ ਹੈ ਮਣੀ ਲਾਡਲਾ, ਇੰਟਰਨੈਸ਼ਨਲ ਸਿੰਗਰ, ਉਹ ਆ ਰਹੇ ਹੈ ਤੇ ਉਹਨਾਂ ਦੇ ਨਾਲ ਨਾਲ ਤੇ ਪਿਊਸ਼ ਲਾਡਲਾ ਵੀ ਹੈ, ਉਹ ਵੀ ਭੋਲੇਨਾਥ ਦਾ ਬੱਚਾ ਹੀ ਹੈ, ਠੀਕ, ਉਹ ਵੀ ਆ ਰਿਹਾ। ਤੇ ਆਪਾਂ ਸਾਰੇ ਆਈਏ, ਸਾਰੇ ਮਿਲ ਕੇ ਭੋਲੇਨਾਥ ਦਾ ਗੁਣਗਾਨ ਕਰੀਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਬਿਲਕੁਲ। ਔਰ ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਉਹਦੇ ਲਈ ਨਿਮੰਤਰਣ ਵੀ ਹੈ ਔਰ ਇਸੀ ਕਾਰਨ ਅੱਜ ਤੁਹਾਨੂੰ ਇਸ ਪਵਿੱਤਰ ਧੂਣੇ ਦੇ ਦਰਸ਼ਨ ਵੀ ਕਰਵਾਏ ਹੈ ਔਰ ਇਹਦਾ ਮਹੱਤਵ ਵੀ ਦੱਸਿਆ। ਪਵਿੱਤਰ ਧੂਣਾ ਹੈ ਔਰ ਕਦੀ ਨਹੀਂ ਦੇਖਿਆ ਹੋਵੇਗਾ ਤੁਸੀਂ ਕਿ ਕਦੀ ਅਗਨੀ ਆਪਾਂ ਵੈਸੇ ਪ੍ਰਜਵਲਿਤ ਕਰੀਏ, ਘਰ 'ਚ ਚਲਾਉਂਦੇ ਆ ਤਾਂ ਧੂਆਂ ਨਾ ਹੋਵੇ ਜਾਂ ਅੱਖਾਂ 'ਚ ਨਾ ਪੈਂਦਾ ਹੋਵੇ ਜਾਂ ਉਹਦਾ ਸੇਕ ਇੰਨਾ ਵਿਕਰਾਲ ਨਾ ਹੋਵੇ। ਕਹਿੰਦੇ ਆ ਜਿੱਥੇ ਖੁਦ ਪ੍ਰਭੂ ਹੋਵੇ, ਉਹਨਾਂ ਦੇ ਆਪਣੇ ਕੰਟਰੋਲ ਦੇ ਵਿੱਚ, ਉਹਨਾਂ ਦੇ ਵੱਸ ਦੇ ਵਿੱਚ ਹਰ ਇੱਕ ਚੀਜ਼ ਹੁੰਦੀ ਹੈ। ਇਹ ਪੂਰਾ ਕਮਰਾ ਬੰਦ ਤੁਹਾਨੂੰ ਦਿਖਾਈ ਦੇਗਾ, ਤੁਸੀਂ ਇਹ ਦੇਖ ਸਕਦੇ ਹੋ, ਪੂਰਾ ਕਮਰਾ ਬੰਦ ਹੈ ਔਰ ਇੰਨੀ ਮੋਟੀ ਲੱਕੜ ਜਿਹੜੀ ਹੈ ਉਹ ਭੋਗ ਦੇ ਰੂਪ ਦੇ ਵਿੱਚ ਇਸ ਧੂਣੇ ਦੇ ਮੁਖ ਅਗਨੀ ਦੇ ਵਿੱਚ ਹੈ, ਪਰ ਫਿਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਦਾਂ ਦੀ ਚੀਜ਼ ਨਹੀਂ ਲੱਗੇਗੀ ਕਿ ਪ੍ਰਭੂ ਦੇ ਚਰਨਾਂ ਦੇ ਨਜ਼ਦੀਕ। ਕਹਿੰਦੇ ਜਦੋਂ ਪ੍ਰਭੂ ਨੇ ਆਸ਼ੀਰਵਾਦ ਦੇਣਾ ਹੋਵੇ ਤਾਂ ਅੱਗ ਵੀ ਆਪਣਾ ਸੇਕ ਛੱਡ ਦਿੰਦੀ ਹੈ, ਪਾਣੀ ਆਪਣਾ ਬਹਾਵ ਰੋਕ ਲੈਂਦਾ ਹੈ ਔਰ ਹਵਾ ਜਿਹੜੀ ਹੈ ਉਹ ਇੰਨੀ ਜ਼ਿਆਦਾ ਸ਼ੀਤਲ ਹੋ ਜਾਂਦੀ ਹੈ ਕਿ ਹਰ ਕੋਈ ਉਸ ਪ੍ਰਭੂ ਦੇ ਚਮਤਕਾਰ ਨੂੰ ਮੰਨਣ ਲਈ ਮਜਬੂਰ ਹੋ ਜਾਂਦਾ ਹੈ।
ਹਰ ਹਰ। ਸੋ ਅੱਜ ਅਸੀਂ ਸ਼ਿਵਨੰਦੀ ਜੀ ਕੋਲ ਪਹੁੰਚੇ ਹੈਗੇ ਆ ਤੇ Ludhiana Live ਦਾ ਮੈਂ ਕਮਲ ਕਪੂਰ ਜੀ ਦਾ ਬਹੁਤ ਮੈਂ ਸਵਾਗਤ ਕਰਦਾ ਜਿਹੜੇ ਅੱਜ ਇੱਥੇ ਪਹੁੰਚੇ ਹੈਗੇ ਨੇ। ਤੇ ਮੈਂ ਸਾਰਿਆਂ ਨੂੰ ਸੱਦਾ ਪੱਤਾ ਦੇਣਾ ਚਾਹਾਂਗਾ ਕਿ ਜਿਹੜਾ 17ਵਾਂ ਜਿਹੜਾ ਭਵਿਆ ਜਿਹੜਾ ਸ਼ਿਵਰਾਤਰੀ ਹੋਣ ਜਾ ਰਹੀ ਹੈ, ਬੜੀ ਹੀ ਧੂਮ-ਧਾਮ ਨਾਲ ਹੋਣ ਜਾ ਰਹੀ ਹੈ ਆਪਣੇ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ ਤੇ ਬਹੁਤ ਵਧੀਆ ਲੱਗਦਾ। ਮੈਂ ਸਾਰਿਆਂ ਨੂੰ ਇਹ ਸੱਦਾ ਪੱਤਾ ਦੇਣਾ ਚਾਹਾਂਗਾ ਕਿ ਸਾਰਾ ਸਾਰਿਆਂ ਨੇ ਇੱਥੇ ਪਹੁੰਚੋ, ਪਰਿਵਾਰ ਸਮੇਤ ਪਹੁੰਚੋ ਔਰ ਸਿੰਗਰ ਮਨੀ ਲਾਡਲਾ ਜੀ ਪਹੁੰਚ ਰਹੇ ਆ ਤੇ ਸ਼ਿਵਰਾਤਰੀ ਦਾ ਆਨੰਦ ਲਵਾਂਗੇ ਤੇ ਜਕਾਰੇ ਵੀ ਲਗਾਵਾਂਗੇ ਭੋਲੇਨਾਥ ਦਾ। ਸਾਡਾ ਪਿਓ ਦਾ ਵਿਆਹ ਆ ਰਿਹਾ, ਸਾਡੇ ਪਿਓ ਦਾ ਵਿਆਹ ਆ ਰਿਹਾ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਾਰੇ Ludhiana ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲੇ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਵੀਰ ਕਮਲ ਜੀ ਆਪਣਾ Ludhiana Live ਤੋਂ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਦਾ ਕਿ ਇਹਨਾਂ ਨੇ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਇਸ ਧੂਣੇ ਦੀ ਪਰ ਜੋ ਮਹੱਤਤਾ ਹੈ ਉਹ ਵੀ ਤੁਹਾਡੇ ਸਾਰੇ ਸਾਹਮਣੇ ਦੱਸੀ। ਤੁਸੀਂ ਇੱਕ ਵਾਰੀ ਜਦੋਂ ਇੱਥੇ ਆ ਕੇ ਦੇਖੋਗੇ, ਸਾਕਸ਼ਾਤ ਮਹਾਦੇਵ ਦਾ ਨਿਵਾਸ ਹੈ ਇੱਥੇ। ਵੈਸੇ ਵੀ ਮਹਾਦੇਵ ਨੇ ਆਪਣਾ ਜਿਹੜਾ ਨਿਵਾਸ ਹੈ ਸ਼ਮਸ਼ਾਨ 'ਚ ਹੀ ਰੱਖਿਆ ਹੋਇਆ, ਇਹ ਅਟਲ ਸੱਚ ਹੈ। ਔਰ ਉਸ ਤੋਂ ਵੱਡੀ ਸਾਡੀ ਇਹ ਸੇਵਾ ਨੰਦੀ ਜੀ ਥਰੂ ਜਿਹੜੀ ਸਾਨੂੰ ਮਿਲੀ ਕਿ ਸ਼ਮਸ਼ਾਨ ਦੇ ਅੰਦਰ ਹੀ ਸਾਨੂੰ ਇੱਕ ਮਹਾਦੇਵ ਜੀ ਦਾ ਜਿਹੜਾ ਸ਼ਿਵਰਾਤਰੀ ਦਾ ਮਹੋਤਸਵ ਕਰਨ ਦਾ ਜਿਹੜਾ ਸਾਨੂੰ ਬੀੜਾ ਮਿਲਿਆ, ਅਸੀਂ ਬਹੁਤ ਸੁਭਾਗਿਆਸ਼ਾਲੀ ਹਾਂ। ਮੈਂ ਪੂਰੇ Ludhiana ਵਾਸੀਆਂ ਨੂੰ ਤਹਿ ਦਿਲੋਂ ਨੰਦੀ ਜੀ ਵੱਲੋਂ, ਪੂਰੀ ਟੀਮ ਵੱਲੋਂ ਨਿਮੰਤਰਣ ਦਿੰਦਾ। ਜਿਨ੍ਹਾਂ ਕੋਲ ਅਸੀਂ ਨਹੀਂ ਵੀ ਪਹੁੰਚ ਪਾਏ ਨਿਮੰਤਰਣ ਦੇਣ ਲਈ, ਉਹਨਾਂ ਕੋਲੋਂ ਅਸੀਂ ਮਾਫੀ ਮੰਗਦੇ ਹਾਂ ਤੇ ਉਹਨਾਂ ਨੂੰ ਵੀ ਆਗ੍ਰਹਿ ਕਰਦੇ ਹਾਂ ਕਿ ਤੁਸੀਂ ਆ ਕੇ ਆਪਣਾ ਮਹਾਦੇਵ ਜੀ ਅੱਗੇ ਨਤਮਸਤਕ ਹੋ ਕੇ ਆਸ਼ੀਰਵਾਦ ਲਓ ਤੇ ਸਾਨੂੰ ਆਪਣਾ ਆਸ਼ੀਰਵਾਦ ਦਿਓ, ਤਾਂ ਕਿ ਸਾਨੂੰ ਇਹ ਸੇਵਾ ਮਿਲਦੀ ਰਹੇ ਤੇ ਅਸੀਂ ਇੱਦਾਂ ਹੀ ਨੰਦੀ ਜੀ ਨਾਲ ਰਲ ਕੇ ਮਹਾਦੇਵ ਦਾ ਗੁਣਗਾਨ ਕਰਦੇ ਰਹੀਏ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਜੈ ਸ਼ਿਵ ਸ਼ੰਕਰ ਬਾਲਾਜੀ ਮਹਾਰਾਜ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ ਦੇ ਜੈਕਾਰੇ ਪੂਰੇ Ludhiana 'ਚ ਨਹੀਂ, ਪੂਰੇ ਵਿਸ਼ਵ 'ਚ ਲੱਗ ਰਹੇ ਹੈ, ਕਿਉਂਕਿ ਮਹਾਪ੍ਰਭੂ ਮਹਾਕਾਲ ਪ੍ਰਭੂ ਸ਼ਿਵ ਸ਼ੰਕਰ ਜੀ ਦੀ ਮਹਾਸ਼ਿਵਰਾਤਰੀ ਦਾ ਪਰਵ ਆ ਰਿਹਾ ਹੈ ਔਰ ਇਸ ਕਾਰਨ ਪੂਰੇ ਵਿਸ਼ਵ ਦੇ ਵਿੱਚ ਉਤਸਵ ਹੈ, ਖੁਸ਼ੀ ਹੈ ਔਰ ਸਭ ਕੋਈ ਇੱਥੇ ਪੰਡਾਲ ਸਜਾ ਰਿਹਾ ਹੈ, ਖੁਸ਼ੀਆਂ ਮਨਾ ਰਿਹਾ ਹੈ ਔਰ ਸ਼ਿਵ ਭੋਲੇ ਬਾਬਾ ਦਾ ਬਰਾਤੀ ਬਣਨ ਦਾ ਇੰਤਜ਼ਾਰ ਕਰ ਰਿਹਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.